ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 3 ਤਰੀਕ 9ਵਾਂ ਮਹੀਨਾ 2025 ਨੂੰ ਇੱਕ ਆਮ ਕਿਸਾਨ ਦੇ ਘਰੋਂ ਆਪਾਂ ਬੂਰੀ ਮੱਝ ਤਾਜੀ ਸੂਈ ਸਵਾਈ ਇਹਦੀ ਵੀਡੀਓ ਸਾਂਝੀ ਕਰ ਰਹੇ ਹਾਂ। ਜਿਹੜੇ ਭਰਾ ਨੇ ਖਰੀਦਣੀ ਹੋਈ, ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ, ਜਿੰਨਾ ਦੁੱਧ ਹੋਊਗਾ ਦੋ ਡੰਗ ਚਾਰ ਡੰਗ ਤੁਸੀਂ ਚੋ ਕੇ ਹੈ ਨਾ ਲਿਆ ਸਕਦੇ ਹੋਗੇ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਕਰ ਲਿਓ। ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501 ਆਪਣਾ ਸੰਪਰਕ ਨੰਬਰ ਆ ਜੀ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਕੀ ਡਿਟੇਲ ਆ ਨਾ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ, ਸੁਣਨੀ ਆ, ਫੇਰ ਜਾ ਕੇ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਸੁਖਬੀਰ ਸਿੰਘ, ਪਿੰਡ ਜੋਗਾ ਜੀ, ਜ਼ਿਲ੍ਹਾ ਮਾਨਸਾ ਜੀ।
ਤਹਿਸੀਲ ਵੀ ਜੋਗਾ ਆ ਗਈ ਤੇ ਨੇੜੇ ਰੱਲਾ ਪਿੰਡ ਆ ਗਿਆ, ਆਕਲੀਆ ਪਿੰਡ ਆ ਗਿਆ ਨਾ।
ਤਹਿਸੀਲ ਵੀ ਜੋਗਾ ਜੀ ਆਕਲੀਆ ਦੇ ਪੱਖੋਂ ਆ ਜੀ।
ਠੀਕ ਹੈ, ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਆਪਣਾ?
78377 ਜੀ 17798 ਜੀ।
ਠੀਕ ਆ ਵੀਰੇ, ਜਿਹੜੀ ਆਪਾਂ ਇਹ ਮੱਝ ਵੇਚਣੀ ਆਪਣੀ ਘਰ ਦੀ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ, ਘਰ ਦੀ ਹੈ ਜੀ।
ਠੀਕ ਆ ਬਾਈ, ਇੱਧਰ ਤੁਹਾਨੂੰ ਮੈਂ ਪਹਿਲਾਂ ਘਰੇਲੂ ਪਸ਼ੂ ਦੇ ਜਿਹੜੇ ਇੱਧਰ ਬੰਨੇ ਵਿੱਚ ਨਿਗਾਹ ਮਰਵਾ ਦੇਣਾ, 12-15 ਲਗਭਗ ਪਸ਼ੂ ਰੱਖੇ ਹੋਏ। ਕਿਹੜਾ ਸੂਆ ਸੂਈ ਇਸ ਟਾਈਮ ਇਹ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਈ ਆ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
20 ਦਿਨ ਹੋ ਗਏ ਸੂਈ ਨੂੰ।
ਪੂਰੇ 20 ਦਿਨ ਹੋ ਗਏ।
ਹਾਂ ਜੀ।
ਤੇ ਦੁੱਧ ਇਸ ਟਾਈਮ ਜੇ ਤੋਲ ਕੇ ਦੇਣਾ ਜਿਹੜਾ ਉਹ ਕਿੰਨਾ ਹੈਗਾ?
ਤੇ 13 ਲੀਟਰ ਤਿਆਰ ਆਈ ਜਮਾ ਪੂਰਾ।
ਚਾਹੇ ਚਾਰ ਡੰਗ ਚੋ ਲੇ ਬੰਦਾ, ਘੱਟ ਨਹੀਂ ਨਿਕਲਦਾਗਾ?
ਹਾਂ ਜੀ, ਕੋਈ ਚੱਕਰ ਨਹੀਂ ਜੀ। ਨਾ ਜੀ,
ਠੀਕ ਹੈ, ਠੀਕ ਹੈ। ਤੋਰ ਕੇ ਦੱਸ ਦੀ ਮੱਝ ਆਪਾਂ।
ਹਾਂ ਜੀ, ਤੋਰ
ਲੈ ਤੁਹਾਨੂੰ ਤੋਰ ਕੇ ਨਾ ਥਣਾਂ ਦੀ ਬਣਤਰ ਤੋਰ ਦੇ ਵੀਰੇ। ਤੇ ਕੱਦ ਕਾਠ ਮਿੱਤਰੋ ਤੁਸੀਂ ਐ ਮੰਨ ਕੇ ਵੀ ਟਾਵੇਂ ਟਾਵੇਂ ਐਡੀ ਮੱਝ ਮਿਲੂਗੀ ਕੱਦ ਕਾਠ ਵਾਲੇ ਪੱਖ ਤੋਂ ਤੇ ਬੇਲ ਲੰਬਾਈ ਉਚਾਈ ਕਾਫੀ ਚੰਗੀ ਮੱਝ ਆ। ਬਾਕੀ ਸੰਭੀ ਸੰਭਾਈ ਚੰਗੀ ਆ ਨਾ ਤੇ ਸਿੰਗਾਂ ਸੋਹਣੀਆਂ ਕੱਟੀ, ਬੱਚਾ ਮਗਰ ਕੱਟਾ ਹੈ ਕੱਟੀ ਆ ਜੀ?
ਕੱਟਾ ਜੀ।
ਜੇ ਕੱਟੀ ਹੁੰਦੀ ਹੋਰ ਫਰਕ ਪੈ ਜਾਂਦਾ ਹੈ ਨਾ।
ਹਾਂ ਜੀ।
ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜਾਣਾ ਸੀ। ਇੱਥੋਂ ਅਡਰ ਦੀ ਕੁਆਲਿਟੀ ਚ ਥਣ ਜਿਹੜੇ ਬਹੁਤ ਸੋਹਣੇ ਗੈਦ ਚ ਲੱਗੇ ਪਏਗੇ। ਲਗਭਗ ਐ ਮੰਨ ਕੇ ਲਓ ਸ਼ਾਮ ਦੀ ਚਵਾਈ ਦਾ ਸਮਾਂ ਜੀ ਹੈਗਾ, ਸਮਾਂ ਜਿਹੜਾ ਵੀਡੀਓ ਬਣਾਉਣ ਦਾ ਗਾ 5:15 ਦਾ ਗਾ, ਘੰਟਾ ਕੁ ਜਿਹੜਾ ਚਵਾਈ ਦਾ ਬਾਕੀ ਪਿਆ ਗਾ। ਫੇਸ ਕੁਆਲਿਟੀ ਤੇ ਸਿੰਗਾਂ ਦੀ ਜਿਹੜੀ ਬਣਤਰ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ ਨਾ। ਕਾਫੀ ਲੰਬੀ ਉੱਚੀ ਮੱਝ ਆ ਗਈ, ਲੰਬੀ ਲੈ ਚੱਲ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ। ਠੀਕ ਹੈ, ਤੁਹਾਨੂੰ ਤੋਰ ਕੇ ਬਾਹਰ ਕੱਢ ਕੇ ਆਪਾਂ ਦਿਖਾ ਦਿੰਦੇ ਹਾਂ ਮੱਝ ਨੂੰ। ਤੇ ਦੁੱਧ ਬਾਈ ਕਹਿੰਦਾ 13 ਕਿਲੋ ਨੈਟ ਜਿਹੜਾ ਤਿਆਰ ਹੈਗਾ। ਤੇ ਐਦੂ ਬਾਅਦ ਤੁਹਾਡੀ ਸਾਂਭ ਸੰਭਾਲ ਜੇ ਪਾਈ ਅੱਧ ਸੇਰ ਵੱਧ ਜੇ ਤਾਂ, ਬਾਕੀ 13 ਕਿਲੋ ਵੀ ਠੀਕ ਹੈ ਵੀਰੇ, ਮੋੜ ਲਿਆ। 13 ਕਿਲੋ ਦੁੱਧ ਵੀ ਬਹੁਤ ਹੋ ਜਾਂਦਾ ਹੈਗਾ। ਤੇ ਬੱਚਾ ਮਗਰ ਕੱਟਾ ਆ ਗਿਆ ਨਾ, ਤੇ ਟਿਕਾਈ ਨਾਲ ਲੈ ਚੱਲੀ। ਇੱਥੇ ਤੁਹਾਨੂੰ ਬਹਿਣੀ ਸਾਈਡ ਤੋਂ ਜਿਹੜੀ ਥਣਾਂ ਦੀ ਬਣਤਰ ਉਹ ਵੀ ਚੈੱਕ ਕਰਾ ਦੇਣਾ ਹੈਗੇ। ਰੋਕ ਲਈ ਵੀਰੇ, ਇੱਥੇ ਤੁਹਾਨੂੰ ਕੁਹਿਣੀ ਸਾਈਡ ਤੋਂ ਥਣਾਂ ਦੀ ਜਿਹੜੀ ਬਣਤਰ ਮੈਂ ਚੈੱਕ ਕਰਵਾ ਦੇਣਾ ਹੈਗਾ, ਤਾਂ ਕਿ ਕਿਸੇ ਭਰਾ ਨੇ ਕੋਈ ਦੂਰ ਦਰਾਡੇ ਆਉਣਾ ਨਾ, ਕੋਈ ਦਿੱਕਤ ਨਾ ਲੱਗੇ। ਤੇ ਬਾਕੀ ਆ ਬਾਈ ਨੂੰ ਮੁੱਲ ਪੁੱਛ ਲੈਣੇ ਹੈਗੇ ਕੀ ਡਿਟੇਲ ਆ ਨਾ। ਤੇ ਇੱਥੋਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ, ਸੋਹਣੀ ਝੋਲੀ ਤਿਆਰ ਕਰਦੀ ਆ। ਤੇ ਮੁੱਲ ਫਿਰ ਆਪਾਂ ਕਿੰਨਾ ਕੁ ਕਰਨਾ ਦਾ ਜਾਇਜ਼ ਆ ਕੁਛ ਲੈਣਾ?
ਮੁੱਲ ਜਾਇਜ਼ ਹੀ ਹੋਊਗਾ ਜੀ, ਫੋਨ ਤੇ ਕਰ ਲਾਂਗੇ ਜੀ ਫੋਨ।
ਫੋਨ ਤੇ ਕਰਨਾ?
ਹਾਂਜੀ ਹਾਂਜੀ।
ਠੀਕ ਆ, ਮੁੱਲ ਜਾਇਜ਼ ਹੀ ਹੋਊਗਾ, ਬਾਈ ਕਹਿੰਦਾ ਫੋਨ ਤੇ ਕਰ ਦਾਂਗੇ। ਕੋਈ 100 ਕੋਈ ਜਿਵੇਂ ਪਿੰਡਾਂ 'ਚ ਕੋਈ ਵਪਾਰੀ ਗੇੜਾ ਮਾਰ ਜਾਂਦਾ, ਕੋਈ ਵੀ ਕਿਸੇ ਨੇ ਉਧਾਰ ਮੰਗੀ ਹੁੰਦੀ ਹੈ, ਉਹ ਰੇਟ ਵੱਖਰਾ ਹੁੰਦਾ, ਨਗਦ ਵਾਲਾ ਰੇਟ ਵੱਖਰਾ ਹੋ ਜਾਂਦਾ ਨਾ। ਇਸ ਕਰਕੇ ਕਈ ਭਰਾ ਇਹ ਚੀਜ਼ ਤੋਂ ਪਰਦਾ ਕਰ ਲੈਂਦੇ ਹੈਗੇ। ਤੇ ਪਿੰਡ ਬਾਈ ਦਾ ਜੋਗਾ ਹੀ ਆ ਗਿਆ, ਤਹਿਸੀਲ ਵੀ ਜੋਗਾ ਤੇ ਜ਼ਿਲ੍ਹਾ ਮਾਨਸਾ। ਵੀਰੇ ਮੋਬਾਈਲ ਨੰਬਰ ਇੱਕ ਵਾਰੀ ਫਿਰ ਬੋਲ ਦਿਓ।
78377 ਜੀ 17798।
ਇਹ ਬਾਈ ਦਾ ਸੰਪਰਕ ਨੰਬਰ ਹੈ। ਸੋ ਜਿਹੜੇ ਭਰਾ ਨੂੰ ਮੱਝ ਪਸੰਦ ਆਊਗੀ ਬਾਈ ਨਾਲ ਸੰਪਰਕ ਕਰ ਸਕਦਾ। ਧੰਨਵਾਦ ਜੀ।